ਬੂਟਾ ਸਿੰਘ ਸ਼ਾਦ ਦੇ ਪੰਜਾਬੀ ਨਾਵਲ ਨੂਰੀ ਦਾ ਅੱਜ ਅਗਲਾ ਦਸਵਾਂ ਤੇ ਅਖੀਰਲਾ ਭਾਗ ਤੁਹਾਡੇ ਨਾਲ ਸਾਂਝਾ ਕਰਨ ਜਾ ਰਹੀ ਹਾਂ ਜੀ। ਤੁਸੀਂ ਸੁਣ ਰਹੇ ਹੋ YouTube channel Sweemedia। ਫਿਰ ਵੀ ਮਾਂ ਨੇ ਵਹੁਟੀ ਵਾਸਤੇ ਕੁਝ ਕੁ ਸੂਟ ਬਣਾਏ ਸਨ ਤੇ ਆਪਣੇ ਗਹਿਣੇ ਤੁੜਵਾ ਕੇ ਡੇਢ ਤੋਲੇ ਦੀ ਇੱਕ ਨਿਸ਼ਾਨੀ ਬਣਵਾਈ ਸੀਗੀ। ਤੂੰ ਖੁਸ਼ ਕਿਉਂ ਨਹੀਂ ਤੇਜ ਦੇ ਬਾਪੂ? ਖੁਸ਼ ਤਾਂ ਬਹੁਤ ਹਾਂ, ਪਰ ਮੈਨੂੰ ਪਤਾ ਨਹੀਂਗਾ ਕਿਉਂ ਇਹ ਸੱਚ ਨਹੀਂ ਲੱਗਦਾ ਕਿ ਕਿਉਂਕਿ ਮੇਰਾ ਪੁੱਤਰ ਰਾਜੇ ਘਰ ਦੀ ਧੀ ਵਿਆਹ ਕੇ ਲੈ ਆਵੇਗਾ। ਅੱਜ ਤੱਕ ਇਹ ਹੋਇਆ ਤਾਂ ਨਹੀਂਗਾ। ਹਾਂ, ਕਿੱਸੇ ਕਹਾਣੀਆਂ ਬਹੁਤ ਸੁਣੇ ਨੇ। ਹੁਣ ਸਮਾਂ ਬਦਲ ਗਿਆ ਏ ਤੇਜ ਦੇ ਬਾਪੂ। ਚੰਗਾ, ਭਲੀ ਹੋਈ ਜੇ ਬਦਲ ਗਿਆ ਤਾਂ, ਪਰ ਮੇਰਾ ਅੰਦਰਲਾ ਡਰਦਾ ਏ, ਮੇਰੇ ਪੁੱਠੇ ਅੰਗ ਵੀ ਫਰਕਦੇ ਐ। ਮਹਾਰਾਜ ਭਲੀ ਕਰੇ ਜੇ ਜਿਉਣਾ ਜੋਗਾ ਰਾਜਕੁਮਾਰੀ ਨੂੰ ਗਰੀਬ ਕਿਸਾਨ ਦੇ ਘਰ ਲੈ ਆਏ ਤਾਂ। ਮੇਰਾ ਦਿਲ ਥਾਵੇਂ ਨਹੀਂਗਾ, ਮੈਨੂੰ ਸਿੱਧਾ ਸਾਹ ਨਹੀਂ ਆਉਂਦਾ, ਨੀਂਦ ਨਹੀਂ ਆਉਂਦੀਗੀ, ਜਿਵੇਂ ਬੁਰੇ ਦਿਖਾਈ ਦੇ ਰਹੇ ਨੇ। ਵੇ ਚੰਦਰਿਆ, ਸੁੱਖ ਬੋਲ। ਮੇਰੇ ਸੁੱਖ ਬੋਲਣ ਨਾਲ ਕੁਝ ਨਹੀਂ ਹੋਣਾਗਾ, ਜੋ ਦਾਤਾ ਕਰੇਗਾ ਉਹੀ ਹੋਵੇਗਾ, ਪਰ ਮੇਰਾ ਦਿਲ ਟਿਕਾਣੇ 'ਤੇ ਨਹੀਂਗਾ। ਮੈਂ ਕਰਮਾਂ ਵਾਲੇ ਨੂੰ ਰੋਕ ਵੀ ਨਹੀਂ ਸਕਦਾਗਾ। ਬਜ਼ੁਰਗ ਸੋਟੀ 'ਤੇ ਝੁਕਿਆ ਖੜ੍ਹਾ ਸੀ। ਚਾਰ ਹੀ ਦਿਨਾਂ 'ਚ ਉਹ ਸੁੱਕ ਕੇ ਕਾਨੇ ਵਾਂਗ ਹੋ ਗਿਆ ਸੀਗਾ। ਮੂੰਹ 'ਤੇ ਰੋਈ ਨਹੀਂ ਸੀਗੀ। ਉਹ ਡਰਿਆਂ ਵਾਂਗ ਚਾਰੇ ਪਾਸੇ ਝਾਕਦਾ ਸੀਗਾ। ਤੇਜਪਾਲ ਦੀ ਮਾਂ ਨੇ ਗੁਆਂਢੀ ਕੁੜੀਆਂ ਬੁਲਾ ਕੇ ਚਾਰ ਦਿਨਾਂ ਤੋਂ ਗੀਤ ਸ਼ੁਰੂ ਕਰ ਦਿੱਤੇ ਸੀਗੇ। ਚਾਰ ਕੁ ਕੁੜੀਆਂ ਵੱਡੀ ਰਾਤ ਤੱਕ ਵਿਆਹ ਦੇ ਦਿਨ ਗੀਤ ਗਾਉਂਦੀਆਂ ਰਹਿੰਦੀਆਂ ਸਨ। ਸਾਰੇ ਪਿੰਡਾਂ 'ਚ ਖ਼ਬਰ ਸੀਗੀ ਕਿ ਤੇਜਪਾਲ ਸਿੰਘ ਚੱਕਾਂ ਵਾਲੇ ਸਰਦਾਰਾਂ ਦੇ ਢੁੱਕ ਰਿਹਾ ਸੀਗਾ, ਪਰ ਬਰਾਤ ਨਹੀਂ ਸੀ ਜਾ ਰਹੀਗੀ। ਇਸ ਕਰਕੇ ਲੋਕਾਂ ਨੂੰ ਯਕੀਨ ਨਹੀਂ ਸੀ ਆਉਂਦਾਗਾ। ਲੋਕਾਂ ਭਾਣੇ ਇਹ ਵਿਆਹ ਨਹੀਂ, ਇਹ ਤਮਾਸ਼ਾ ਹੈ। ਲੋਕ ਮੰਨਣ ਲਈ ਤਿਆਰ ਨਹੀਂ ਸੀਗੇ। ਤੇਜਪਾਲ ਰਾਜ ਘਰ ਦੀ ਰਾਜਕੁਮਾਰੀ ਵਿਆਹੁਣ ਵਾਲਾ ਸੀਗਾ। ਨੂਰੀ ਹੈ ਵੀ ਤਾਂ ਰਾਜਕੁਮਾਰੀ ਸੀਗੀ ਨਾ। ਪਰ ਰਾਤ ਸਮੇਂ ਕੁੜੀਆਂ ਤੇਜਪਾਲ ਦੇ ਵਿਆਹ ਦੇ ਗੀਤ ਗਾਉਂਦੀਆਂ ਰਹਿੰਦੀਆਂ ਸਨ। ਤੇਜ਼ ਧੁਰਾ 'ਚ ਸੂਰਜ ਦਾ ਗੋਲਾ ਵਰ੍ਹਨ ਹੀ ਵਾਲਾ ਸੀਗਾ ਜਦ ਸ਼ੇਰ ਸਿੰਘ ਤੇ ਭਾਊ ਚੜ੍ਹਤ ਸਿੰਘ ਦੀਆਂ ਜੀਪਾਂ ਚੱਕੀ ਪਹੁੰਚ ਜਾਂਦੀਆਂ ਪਹੁੰਚੀਆਂ ਸਨ। ਭਾਊ ਪਹਿਚਾਣ 'ਚ ਹੀ ਨਹੀਂ ਸੀ ਆ ਰਿਹਾ ਗਾ। ਉਸ ਨੇ ਦਾੜ੍ਹੀ ਰੰਗ ਕੀਤੀ ਸੀਗੀ, ਜਿਹੜੀ ਤਵੇ ਵਾਂਗ ਕਾਲੀ-ਕਾਲੀ ਨਜ਼ਰ ਆ ਰਹੀ ਸੀ, ਪਰ ਦਾੜ੍ਹੀ ਕਤਰੀ ਤੇ ਕਾਲੀ ਕਰਨ ਕਰਕੇ ਉਸ ਦੀਆਂ ਹੜਬਾਂ ਨਜ਼ਰ ਆ ਰਹੀਆਂ ਸਨ। ਮੂੰਹ ਜਿਵੇਂ ਰਬੜ ਦੇ ਖੁੱਦੇ 'ਚੋਂ ਫੂਕ ਨਿਕਲ ਰਹੀ ਹੋਵੇ। ਉਸ ਦਾ ਦੰਦ ਪਹਿਲੇ ਨਾਲੋਂ ਵੱਧ ਚਮਕ ਰਿਹਾ ਸੀ, ਕਿਉਂਕਿ ਭਾਊ ਨੇ ਮੁੱਛਾਂ ਥੱਲੇ ਤੱਕ ਕਤਰਾ ਲਈਆਂ ਸਨ। ਮੁੰਡਾ ਖੁੰਡਾ ਬਣਨ ਦੇ ਚੱਕਰ 'ਚ ਅਜੀਬ ਹੀ ਰੂਪ ਧਾਰੀ ਬੈਠਾ ਸੀਗਾ। ਸਰੀਰੋਂ ਉਹ ਫੁਰਤੀਲਾ ਬਣਨ ਦੀ ਕੋਸ਼ਿਸ਼ ਕਰ ਰਿਹਾ ਸੀ, ਪਰ ਲੱਕ ਪੂਰੀ ਤਰ੍ਹਾਂ ਸਿੱਧਾ ਨਾ ਹੋਣ ਕਰਕੇ ਔਕੜੂ ਜਿਹਾ ਹੋ ਕੇ ਚੱਲਦਾ ਸੀਗਾ। ਉਸ ਨੇ ਅਸਮਾਨ 'ਚ ਗੋਲੀਆਂ ਛੱਡੀਆਂ। ਸ਼ਾਇਦ ਉਹ ਸਹੁਰੇ ਘਰ ਢੁਕਣ ਦੀ ਤਿਆਰੀ 'ਚ ਸੀਗਾ। ਨੂਰੀ ਦਾ ਮਰਦ ਬਣਨ ਦਾ ਪੱਕਾ ਇਰਾਦਾ ਬਣਾ ਚੁੱਕਿਆ ਸੀਗਾ। ਮੁੜ ਆਪਣੇ ਆਉਣ ਦੀ ਖ਼ਬਰ ਘੱਲ ਛੱਡੀ ਸੀ ਕਿ ਸ਼ੇਰ ਸਿਆਂ। ਭਾਊ ਦੇਖ ਰਿਹਾ ਸੀ, ਘਰ ਦਾ ਵਿਹੜਾ ਵਿਆਹ ਵਾਲੀਆਂ ਰੰਗ-ਬਰੰਗੀਆਂ ਝੰਡੀਆਂ ਨਾਲ ਸਜਿਆ ਹੋਇਆ ਸੀਗਾ। ਹਰ ਨਿਸ਼ਾਨੀ ਤੋਂ ਪਤਾ ਲੱਗਦਾ ਸੀ ਕਿ ਵਿਆਹ ਹੋਣ ਵਾਲਾ ਸੀਗਾ। ਸ਼ੇਰ ਸਿੰਘ ਭਮੱਤਰਿਆਂ ਵਾਂਗ ਚਾਰੇ ਪਾਸੇ ਝਾਕ ਰਿਹਾ ਸੀ। ਉਸ ਨੂੰ ਕਿਸੇ ਵੀ ਗੱਲ ਦਾ ਸਿਰਾ ਨਹੀਂ ਸੀ ਲੱਭਦਾ ਗਾ। "ਇਹ ਕੀ ਹੈ?" ਸ਼ੇਰ ਸਿੰਘ ਨੇ ਇੱਕ ਨੌਕਰ ਤੋਂ ਪੁੱਛਿਆ। "ਨੂਰੀ ਭੈਣ ਦਾ ਵਿਆਹ ਹੈ ਨਾ ਕੱਲ੍ਹ," ਨੌਕਰ ਨੇ ਕਿਹਾ। "ਵਿਆਹ? ਵਿਆਹ?" ਭਾਊ ਨੇ ਗਿੱਦੜ ਵਾਂਗ ਚੀਕ ਮਾਰੀ ਸੀਗੀ। "ਇਹ ਕੀ ਪਿਆ ਕੂੰਦਾ ਈ ਕਿ ਸਾਡੇ ਨਾਲ ਮੁੜ ਧੋਖਾ ਕਰ ਛੱਡਿਆ ਈ ਤੂੰ ਸਾਡੇ ਕੋਲ ਮੁੜ ਨਾਗ ਦੀ ਕਿਸਮ 'ਚੋਂ ਜਿਉਂ ਹੀ ਇੱਕ-ਇੱਕ ਨੂੰ ਫੂਕ ਦਿਆਂਗਾ। ਸ਼ੇਰਿਆ, ਮੇਰੇ ਨਾਲ ਕੋਈ ਧੋਖਾ ਕਰਕੇ ਬਚ ਨਹੀਂ ਸਕਦਾ। ਨੂਰੀ ਮੁੜ ਮੇਰੀ ਮੰਗ ਐ। ਤੂੰ ਮੁੜ ਮੇਰੇ ਨਾਲ ਹੱਥ ਮਿਲਾ ਚੁੱਕਿਆ ਏਂ ਤੇ ਬਸੰਤੀ ਸ਼ਗਨ ਦਾ ਛਿੱਲੜ ਦੇ ਚੁੱਕੀ ਊ। ਮੈਂ ਸਵੇਰੇ ਸਿਹਰੇ ਬੰਨ੍ਹ ਕੇ ਆਵਾਂਗਾ ਤਾਂ ਦੇਖਾਂਗਾ ਮੇਰੀ ਮੰਗ ਮੈਥੋਂ ਬਗ਼ੈਰ ਕੌਣ ਸੂਰ ਖੜਦਾ ਈ। ਭਾਊ ਨੇ ਜੀਪ ਤੇਜ਼ੀ ਨਾਲ ਵਿਹੜੇ 'ਚੋਂ ਘੁਮਾਈ। ਜੀਪ ਦੇ ਪਹੀਆਂ ਨੇ ਤੇਜ਼ ਕਟਾਈ ਕਰਕੇ ਚੀਕਾਂ ਛੱਡੀਆਂ ਸੀਗੀਆਂ। ਘਰ ਤੋਂ ਬਾਹਰ ਨਿਕਲਣ ਤੋਂ ਪਹਿਲਾਂ ਭਾਊ ਨੇ ਲਗਾਤਾਰ ਫਾਇਰ ਕੀਤੇ। ਪੰਛੀ ਉੱਡ ਗਏ ਸਨ। ਸੂਰਜ ਛੁਪ ਗਿਆ ਸੀ। ਸ਼ੇਰ ਸਿੰਘ ਠਠੰਬਰਿਆ ਵਿਹੜੇ ਦੇ ਵਿਚਕਾਰ ਖੜ੍ਹਾ ਸੀਗਾ। ਉਸ ਦੀਆਂ ਅੱਖਾਂ ਸੁਰਖ਼ ਸਨ। ਇਸ ਤਰ੍ਹਾਂ ਲੱਗਦਾ ਸੀ ਜਿਵੇਂ ਉਹ ਥਾਂ 'ਤੇ ਹੀ ਪੱਥਰ ਹੋ ਗਿਆ ਸੀਗਾ। ਪਲ-ਪਲ ਉਹ ਰਾਤ ਦੇ ਹਨੇਰੇ ਵਿੱਚ ਗਰਕਦਾ ਜਾ ਰਿਹਾ ਸੀਗਾ। ਕਹੋ ਪ੍ਰੇਤ ਨਹੀਂ, ਜਿੰਨ ਕਹੋ, ਭੂਤ ਕਹੋ, ਕੋਈ ਦੈਂਤ ਖੜ੍ਹਾ ਸੀਗਾ, ਪੱਥਰ ਦਾ ਪੱਥਰ। ਸ਼ਾਇਦ ਸਰਦਾਰਨੀ ਡਰ ਗਈ ਸੀ। ਜਗਤਾਰ ਸਿੰਘ ਦਹਿਲ ਗਿਆ ਸੀ। ਜਗਤਾਰ ਸਿੰਘ ਲਈ ਸ਼ੇਰ ਸਿੰਘ ਕੋਈ ਡਰਾਉਣੀ ਚੀਜ਼ ਨਹੀਂ ਸੀਗਾ, ਪਰ ਉਹ ਨਹੀਂ ਚਾਹੁੰਦਾ ਸੀ ਕਿ ਨੂਰੀ ਦੇ ਵਿਆਹ 'ਚ ਕੋਈ ਵਿਘਨ ਪਵੇ। ਪੁੰਨ-ਦਾਨ ਦਾ ਕੰਮ ਸੀਗਾ, ਕੋਈ ਬੋਲ ਬੁਲਾਰਾ ਵਿਆਹ ਦੇ ਗੀਤਾਂ 'ਚ ਬਦਸ਼ਗਨੀ ਸੀਗੀ। ਆਪਣੇ ਸਾਹ ਦੇ ਕੇ ਵੀ ਜਗਤਾਰ ਸਿੰਘ ਨੂਰੀ ਦੇ ਸ਼ਗਨ ਨੂੰ ਪੂਰੇ ਕਰਨਾ ਚਾਹੁੰਦਾ ਸੀਗਾ। ਅਚਾਨਚੱਕ ਬੰਦੂਕ ਚੱਲੀ। ਗੋਲੀ ਨੇ ਘਰ ਦੇ ਵਰਾਂਡੇ ਦੀਆਂ ਇੱਟਾਂ ਭੰਨ ਦਿੱਤੀਆਂ। ਗੋਲੀ ਨੇ ਘਰ 'ਚ ਤਣੀ ਚੁੱਪ ਦਾ ਸੀਨਾ ਪਾੜਿਆ, ਪਰ ਚੁੱਪ ਤਦ ਵੀ ਤਣੀ ਹੋਈ ਸੀਗੀ। ਵਿਆਹ ਦੇ ਮੇਲ ਨੂੰ ਸੱਪ ਸੁੰਘ ਗਿਆ ਸੀਗਾ। ਸਭ ਦੀ ਸੰਘੀ ਘੁੱਟੀ ਗਈ ਸੀ। ਇੱਕ ਹੋਰ ਗੋਲੀ ਚੱਲੀ ਤੇ ਫਿਰ ਇੱਕ ਹੋਰ ਤੇ ਇੱਕ ਹੋਰ। ਪੂਰੀਆਂ ਛੇ ਚੱਲੀਆਂ ਸੀਗੀਆਂ। ਘਰ 'ਚ ਇੱਕ ਵਾਰ ਭੱਜ-ਦੌੜ ਜਿਹੀ ਮੱਚੀ, ਜਿਵੇਂ ਲੋਕ ਜਾਨ ਬਚਾਉਣ ਲਈ ਓਟ 'ਚ ਹੋ ਰਹੇ ਸੀਗੇ। "ਇਹ ਕੰਡੇ ਤੂੰ ਬੀਜੇ ਐ ਸਰਦਾਰਨੀਏ?" ਸ਼ੇਰ ਸਿੰਘ ਗਰਜਿਆ। "ਸ਼ੇਰ ਸਿਆਂ, ਮੈਂ ਇਹ ਸਾਰਾ ਕੁਝ ਕੀਤਾ ਐ। ਸਰਦਾਰਨੀ ਦਾ ਇਸ 'ਚ ਕੋਈ ਦੋਸ਼ ਨਹੀਂਗਾ।" "ਨਹੀਂ ਬਾਈ ਜੀ, ਇਹ ਚਾਲ ਇਸ ਕੁੱਤੀ ਦੀ ਹੈ। ਤੈਨੂੰ ਮੈਂ ਸੌ ਕਤਲ ਮਾਫ਼ ਕਰ ਸਕਦਾਂ, ਪਰ ਅੱਜ ਦੀ ਰਾਤ ਮੈਂ ਇਸ ਨੂੰ ਨਹੀਂ ਛੱਡਣਾਗਾ।" ਜਗਤਾਰ ਸਿੰਘ ਨੇ ਖਾਲੀ ਬੰਦੂਕ ਸ਼ੇਰ ਸਿੰਘ ਦੇ ਹੱਥੋਂ ਫੜ ਲਈ ਸੀਗੀ। ਸ਼ੇਰ ਸਿੰਘ ਦੁਬਾਰਾ ਕਾਰਤੂਸ ਭਰਨ ਦਾ ਯਤਨ ਕਰ ਰਿਹਾ ਸੀਗਾ। ਬੰਦੂਕ ਦੇ ਫਾਇਰ ਜਿਵੇਂ ਨੂਰੀ ਦੇ ਕਲੇਜੇ 'ਚ ਵੱਜੇ ਸਨ, ਉਹ ਬੁੜ੍ਹਕ ਕੇ ਡਿੱਗੀ ਸੀਗੀ। ਜਿਸ ਗੱਲੋਂ ਉਹ ਡਰਦੀ ਸੀ, ਉਹੀ ਗੱਲ ਹੋ ਰਹੀ ਸੀਗੀ। ਅਚੇਤ ਮਨ 'ਚ ਬੈਠਾ ਕੋਈ ਡਰ ਸਾਹਮਣੇ ਸ਼ੇਰ ਸਿੰਘ ਦਾ ਰੂਪ ਧਾਰ ਕੇ ਖੜ੍ਹਾ ਹੋ ਗਿਆ ਸੀ। ਉਹ ਬੁੱਕੀ ਰੋ ਰਹੀ ਸੀਗੀ। "ਸ਼ੇਰ ਸਿਆਂ, ਧੀ ਦੇ ਵਿਆਹ 'ਚ ਵਿਘਨ ਨਹੀਂ ਪਾਈਦਾ ਗਾ। ਇਹ ਪਾਪ ਹੈ। ਇਸ ਪਾਪ ਦਾ ਲੇਖਾ ਕਿਹੜੇ ਜਨਮ ਦੇਵੇਂਗਾ?" ਜਗਤਾਰ ਸਿੰਘ ਕਹਿ ਰਿਹਾ ਸੀਗਾ। "ਸ਼ੇਰ ਸਿਆਂ, ਹਵੇਲੀ ਤੋਂ ਬਾਹਰ ਦੁਨੀਆਂ ਸੁਣ ਰਹੀ ਹੈ, ਸ਼ਾਂਤੀ ਨਾਲ ਗੱਲ ਕਰ।" ਕਰਮ ਸਿੰਘ ਨੇ ਕਿਹਾ ਸੀਗਾ। "ਤੂੰ ਵੀ ਆਇਆ ਏਂ, ਤੈਨੂੰ ਵੀ ਨਿਉਂਦਾ ਦਿੱਤਾ ਆ। ਇੱਕ ਮੈਨੂੰ ਹੀ ਕੋਲ ਬੈਠੇ ਨੂੰ ਸੁਨੇਹਾ ਨਹੀਂ ਭੇਜਿਆ। ਹੁਣ ਕੀ ਤੂੰ ਕੁੜੀ ਦਾ ਡੋਲਾ ਮੇਰੀ ਮਰਜ਼ੀ ਦੇ ਖ਼ਿਲਾਫ਼ ਭੇਜ ਸਕੇਂਗਾ ਸਕੇਂਗੀ? ਮੈਂ ਇੱਕ-ਇੱਕ ਨੂੰ ਫੂਕ ਕੇ ਰੱਖ ਦਿਆਂਗਾ।" "ਸ਼ੇਰ ਸਿਆਂ, ਹੁਣ ਸਾਰਾ ਕੁਝ ਹੋ ਗਿਆ ਆ, ਕਿਉਂ ਝੱਜੂ ਪਾਉਣਾ ਐਂ?" "ਬਾਈ, ਅਜੇ ਕੁਝ ਨਹੀਂ ਹੋਇਆ ਗਾ। ਕੱਚੇ ਚੌਲਾਂ ਦਾ ਕੁਝ ਨਹੀਂ ਵਿਗੜਿਆ। ਮੇਰੀ ਧੀ ਦਾ ਵਿਆਹ ਉੱਥੇ ਹੀ ਹੋਵੇਗਾ ਜਿੱਥੇ ਮੈਂ ਚਾਹਾਂਗਾ। ਨੂਰੀ ਤੇਰੀ ਨਹੀਂ, ਬਾਈ ਜੀ ਦੀ ਧੀ ਸੀਗੀ। ਉਹਦਾ ਵਿਆਹ ਉੱਥੇ ਹੀ ਹੋਵੇਗਾ ਜਿੱਥੇ ਬਾਈ ਜੀ ਚਾਹੁਣਗੇ। ਬਾਈ ਜੀ ਮੇਰੀ ਮਰਜ਼ੀ ਦੇ ਉਲਟ ਕੁਝ ਨਹੀਂ ਕਰਨਗੇ।" "ਸ਼ੇਰ ਸਿਆਂ, ਮੇਰੀ ਨੂਰੀ ਮੇਰੀ ਝੋਲੀ ਪਾ ਦੇ। ਮੈਂ ਤੈਥੋਂ ਅੱਜ ਤੱਕ ਕੁਝ ਨਹੀਂ ਮੰਗਿਆ ਗਾ। ਰੱਬ ਦੇ ਵਾਸਤੇ ਮੇਰੀ ਧੀ ਮੇਰੀ ਝੋਲੀ ਪਾ ਦੇ।" ਜਗਤਾਰ ਸਿੰਘ ਝੋਲੀ ਅੱਡ ਕੇ ਛੋਟੇ ਭਰਾ ਸਾਹਮਣੇ ਗੋਡਿਆਂ 'ਤੇ ਬੈਠਾ ਸੀਗਾ। ਉਸ ਦੀਆਂ ਅੱਖਾਂ ਦਾ ਨੀਰ ਉਸ ਦੀ ਸਾਊ ਦਾੜ੍ਹੀ 'ਚ ਤਰ ਰਿਹਾ ਸੀਗਾ। ਉਸ ਦਾ ਬੁੱਢਾ ਸਰੀਰ ਕੰਬ ਰਿਹਾ ਸੀਗਾ। "ਤੂੰ ਨੂਰੀ ਦਾ ਵਿਆਹ ਕਿੱਥੇ ਕਰਨਾ ਚਾਹੁੰਦਾ ਏਂ?" "ਜਿੱਥੇ ਨੂਰੀ ਚਾਹੁੰਦੀ ਹੈ।" "ਹੈਂ? ਨੂਰੀ ਚਾਹੁੰਦੀ ਹੈ?" "ਮੇਰਾ ਮਤਲਬ ਆ, ਜਿੱਥੇ ਪੱਕਾ ਹੋ ਚੁੱਕਿਆ ਹੈ। ਲੜਕਾ ਸਵੇਰੇ ਬਰਾਤ ਲੈ ਕੇ ਆ ਰਿਹਾ ਹੈ। ਕੋਈ ਨੰਗ ਮਲੰਗ ਤਾਂ ਨਹੀਂ ਆ ਰਿਹਾ ਨਾ? ਦੌਲਤ ਦਾ ਗੁਮਾਨ ਨਾ ਕਰ ਸ਼ੇਰ ਸਿਆਂ, ਮਾਇਆ ਚੰਚਲ ਅੱਜ ਤੱਕ ਕਿਸੇ ਦੀ ਵੀ ਨਹੀਂ ਹੋਈਗੀ। ਬਾਈ ਤੂੰ ਗੋਲ ਗੱਲਾਂ ਨਾ ਕਰ, ਸੱਚ ਦੱਸ ਕਿਹੜੇ ਸਰਦਾਰਾਂ ਦਾ ਕਾਕਾ ਢੁੱਕ ਰਿਹਾ ਹੈ? ਭਰਾਵਾਂ ਦੇ ਪਿੰਡਾਂ ਦਾ। ਨੰਗ ਮਲੰਗ ਪਿੰਡ ਦਾ ਮੁੰਡਾ ਮੇਰੀ ਧੀ ਵਿਆਹੁਣ ਆ ਰਿਹਾ ਹੈ। ਮੈਂ ਉਸ ਨੂੰ ਆਪਣੇ ਚੱਕਾਂ ਦੀ ਜੂਹ 'ਤੇ ਗੋਲੀ ਮਾਰ ਦਿਆਂਗਾ। ਬਾਈ ਜਗਤਾਰ ਸਿਆਂ, ਮੈਂ ਇਹ ਨਹੀਂ ਹੋਣ ਦੇਣਾਗਾ। ਕੋਈ ਨੰਗ ਮਲੰਗ ਮੇਰਾ ਜਵਾਈ ਬਣੇ, ਮੈਂ ਇਹ ਕਤਰੀ ਨਹੀਂ ਹੋਣ ਦਿਆਂਗਾ। ਮੈਂ ਉਸ ਨੂੰ ਗੋਲੀ ਮਾਰਾਂਗਾ ਤੇ ਉਸ ਮਗਰੋਂ ਨੂਰੀ ਨੂੰ ਗੋਲੀ ਮਾਰਾਂਗਾ। ਮਗਰੋਂ ਕਿਉਂ, ਪਹਿਲਾਂ ਮਾਰੋ ਚਾਚਾ ਜੀ, ਅਚਾਨਕ ਨੂਰੀ ਨੇ ਅੱਗੇ ਵਧ ਕੇ ਕਿਹਾ। ਚਾਚਾ ਲੱਗਾ ਤੇਰਾ ਪਿਓ ਤੇ ਕਹੇ ਚਾਚਾ। ਮੇਰਾ ਬਾਪੂ ਇਹ ਸਤਜੁਗੀ ਬੰਦਾ ਹੈ। ਜੇ ਤੁਸੀਂ ਮੇਰੇ ਪਿਓ ਹੋਵੋ ਤਾਂ ਇਹ ਗੋਲੀਆਂ ਮਾਰਨ ਦੀਆਂ ਗੱਲਾਂ ਨਾ ਕਰੋ। ਕੋਈ ਬਾਪ ਧੀ ਨੂੰ ਗੋਲੀ ਨਹੀਂ ਮਾਰਦਾਗਾ, ਆਪਣੀ ਧੀ ਦੀ ਖੁਸ਼ੀ ਨੂੰ ਗੋਲੀ ਨਹੀਂ ਮਾਰਦਾਗਾ। ਬਾਪ ਹੀ ਤਾਂ ਗੋਲੀ ਮਾਰਦੇ ਨੇ। ਅਣਖੀ ਬਾਪ ਆਪਣੀ ਅਣਖ ਲਈ ਧੀਆਂ ਦਾ ਕਤਲ ਕਰਦੇ ਨੇ, ਜਿਹੜੀਆਂ ਧੀਆਂ ਆਪਣੇ ਬਾਪ ਦੀ ਚਿੱਟੀ ਪਗੜੀ ਨੂੰ ਦਾਗ ਲਵਾਉਂਦੀਆਂ ਨੇ। ਇਹ ਨਾ ਕਹਿ ਸ਼ੇਰ ਸਿਆਂ, ਮੇਰੀ ਨੂਰੀ ਤੇ ਇਹ ਤੁਹਮਤ ਨਾ ਲਾ। ਮੇਰੀ ਨੂਰੀ ਵਰਗੀਆਂ ਰੋਜ਼-ਰੋਜ਼ ਜਨਮ ਨਹੀਂ ਲੈਂਦੀਆਂ ਗੀਆਂ। ਜਗਤਾਰ ਸਿੰਘ ਬੋਲ ਨਹੀਂ ਸਗੋਂ ਚੀਕ ਰਿਹਾ ਸੀਗਾ। ਜੇਕਰ ਮੈਂ ਮਾਪਿਆਂ ਦੀ ਇੱਜ਼ਤ ਨੂੰ ਦਾਗ ਲਾਇਆ ਹੈ ਤਾਂ ਮੇਰੀ ਗੋਲੀ ਦਾਗ ਦਿਓ ਚਾਚਾ ਜੀ। ਨੂਰੀ ਨੇ ਸ਼ੇਰ ਸਿੰਘ ਦੀ ਬੰਦੂਕ ਆਪਣੀ ਛਾਤੀ 'ਤੇ ਰੱਖ ਲਈ ਸੀਗੀ। ਹਟ ਜਾ ਧੀਏ, ਇਹ ਆਦਮਖੋਰ ਧੀਆਂ ਪੁੱਤਾਂ ਦਾ ਪਿਆਰ ਕੀ ਜਾਣੇ ਆ। ਮੈਂ ਆਦਮਖੋਰ ਹਾਂ ਬਾਈ? ਇਹ ਗੱਲ ਤੂੰ ਮੈਨੂੰ ਕਹਿ ਰਿਹਾ ਹੈ? ਆਦਮਖੋਰ ਨੂੰ ਆਦਮਖੋਰ ਹੀ ਕਿਹਾ ਜਾ ਸਕਦਾ ਹੈ, ਸਰਦਾਰਨੀ ਨੇ ਕੰਬਦੀ ਤੇ ਹੰਝੂਆਂ ਭਰੀ ਆਵਾਜ਼ 'ਚ ਕਿਹਾ ਸੀਗਾ। ਦੂਰ ਹੋ ਜਾ ਕੁੱਤੀਏ। ਸ਼ੇਰ ਸਿੰਘ ਨੇ ਸਰਦਾਰਨੀ ਦੀ ਛਾਤੀ 'ਚ ਬੰਦੂਕ ਦੀ ਜ਼ੋਰਦਾਰ ਹੁੱਝ ਮਾਰੀ ਸੀ। ਸਰਦਾਰਨੀ ਦੀ ਚੀਕ ਨਿਕਲ ਗਈ। ਨੂਰੀ ਦੀ ਭੁੱਬ ਨਿਕਲ ਗਈ। ਜਗਤਾਰ ਸਿੰਘ ਨੇ ਸਰਦਾਰਨੀ ਨੂੰ ਸੰਭਾਲਿਆ। ਓਏ ਪਾਪਗਾ, ਤੇਰਾ ਨਰਕਾਂ 'ਚ ਵੀ ਵਾਸਾ ਹੋਵੇ। ਸਰਦਾਰ ਸ਼ੇਰ ਸਿੰਘ ਬੱਸ ਕਰ ਜਾ, ਬਹੁਤ ਹੋ ਗਈ ਆ। ਚੁੱਪ ਖੜ੍ਹਾ ਕਰਮ ਸਿੰਘ ਭੈਣ ਦੀ ਹਾਲਤ ਦੇਖ ਚੁੱਪ ਨਾ ਰਹਿ ਸਕਿਆ। ਤੂੰ ਕਰਮ ਸਿਆਂ ਸਾਡੇ ਮਾਮਲੇ 'ਚ ਨਾ ਬੋਲ। ਇਹ ਮੇਰੀਆਂ ਸੇਰਿਆਂ ਦੀ ਵਿਆਹ ਕੇ ਲਿਆਂਦੀ ਰੰਨ ਹੈ। ਇਸ ਦੇ ਮੈਂ ਟੋਟੇ ਵੀ ਕਰ ਸਕਦਾ ਹਾਂ। ਮੇਰੇ ਸਾਹਮਣੇ ਤੂੰ ਮੇਰੀ ਭੈਣ ਨੂੰ ਉਂਗਲ ਵੀ ਨਹੀਂ ਲਾ ਸਕਦਾਗਾ। ਬਾਈ ਜੀ, ਤੁਸੀਂ ਬਾਹਰ ਜਾਓ, ਅੱਜ ਮੈਨੂੰ ਦੇਖ ਲੈਣ ਦਿਓ ਇਸ ਨੂੰ ਟੋਟੇ ਕਰਨ ਵਾਲੇ ਨੂੰ, ਸਰਦਾਰਨੀ ਨੇ ਆਪਣੇ ਵੀਰ ਨੂੰ ਕਮਰੇ 'ਚੋਂ ਕੱਢਦਿਆਂ ਕਿਹਾ ਸੀ। ਕਰਮ ਸਿੰਘ ਚੁੱਪਚਾਪ ਬਾਹਰ ਚਲਾ ਗਿਆ ਸੀ। ਹੁਣ ਬੋਲ ਸਰਦਾਰਾ, ਕਰ ਮੇਰੇ ਟੋਟੇ। ਜੇ ਤੂੰ ਮੇਰੇ ਅੱਜ ਦੀ ਰਾਤ ਟੋਟੇ ਨਾ ਕੀਤੇ, ਮੈਂ ਸਮਝਾਂਗੀ ਮੈਨੂੰ ਮਾਂ ਨੇ ਨਹੀਂ ਜਣਿਆਗਾ। ਮਾਰ ਮੇਰੀ ਮੇਰੀ ਛਾਤੀ 'ਚ ਗੋਲੀ ਮਾਰ, ਮੇਰਾ ਨਿੱਤ ਨਿੱਤ ਦਾ ਝਗੜਾ ਮੁਕਾ। ਸਰਦਾਰਨੀ ਸ਼ੇਰ ਸਿੰਘ ਦੀ ਬੰਦੂਕ ਖੋਹ ਖੋਹ ਕੇ ਨਾਲੀ ਆਪਣੀ ਛਾਤੀ 'ਤੇ ਧਰ ਰਹੀ ਸੀ। ਚਾਚਾ ਜੀ, ਜੇ ਤੁਸੀਂ ਅਣਖੀ ਹੋ ਤਾਂ ਸਾਡਾ ਦੋਵੇਂ ਮਾਵਾਂ ਧੀਆਂ ਦਾ ਭੋਗ ਪਾ ਦਿਓ। ਨੂਰੀ ਦੀ ਮਾਂ ਦੇ ਬਰਾਬਰ ਖੜ੍ਹੀ ਸੀਗੀ ਨੂਰੀ। ਉਹਦੀ ਚੁੰਨੀ ਡਿੱਗ ਪਈ ਸੀ, ਵਾਲ ਖੁੱਲ੍ਹ ਗਏ ਸਨ। ਸਰਦਾਰਨੀ ਦੇ ਵਾਲ ਇੱਕਦਮ ਬਿਖਰ ਗਏ ਸਨ। ਉਸ ਦਾ ਚਿਹਰਾ ਹੰਝੂਆਂ ਨੇ ਤੇ ਪਸੀਨੇ ਨਾਲ ਵਿਕਰਾਲ ਹੋ ਚੁੱਕਿਆ ਸੀਗਾ।
ਜਾਂ ਤਾਂ ਸਰਦਾਰ ਸਰਦਾਰਾ ਗੋਲੀ ਚਲਾ ਤੇ ਜਾਂ ਹਮੇਸ਼ਾ ਲਈ ਚੁੱਪ ਵੱਟ ਜਾ। ਮੈਂ ਆਪਣੀ ਲਾਡਲੀ ਦਾ ਵਿਆਹ ਸਵੇਰੇ ਉੱਥੇ ਹੀ ਕਰਾਂਗੀ ਜਿੱਥੇ ਮੈਂ ਤੈਅ ਕਰ ਚੁੱਕੀ ਹਾਂ। ਮੈਂ ਇਸ ਦੀ ਮਾਂ ਹਾਂ, ਉਹ ਮਾਂ ਜਿਸ ਨੇ ਆਪਣੇ ਪੇਟ 'ਚ ਨੌ ਮਹੀਨੇ ਰੱਖਿਆ ਹੈ, ਇਸ ਬੂਟੇ ਨੂੰ ਆਪਣੇ ਖੂਨ ਨਾਲ ਸਿੰਜਿਆ ਹੈ। ਮੈਂ ਇਸ ਨੂੰ ਤੱਤੀ ਵਾ ਵੀ ਨਹੀਂ ਲੱਗਣ ਦਿਆਂਗੀ। ਮੈਨੂੰ ਕਮਜ਼ੋਰ ਔਰਤ ਜਾਤ ਨਾ ਸਮਝੀਂ, ਮੈਂ ਅੱਜ ਦੀ ਘੜੀ ਸ਼ੀਨੀ ਹਾਂ, ਸ਼ੀਨੀ। ਚਾਚਾ ਜੀ, ਤੁਸੀਂ ਮੇਰਾ ਵਿਆਹ ਕਿੱਥੇ ਕਰਨਾ ਚਾਹੁੰਦੇ ਹੋ? ਨੂਰੀ ਨੇ ਪੁੱਛਿਆ। ਉਹ ਸ਼ੇਰ ਸਿੰਘ ਦਾ ਹੱਥ ਫੜ ਕੇ ਬੈਠ ਗਈ ਸੀਗੀ। ਨੂਰੀ, ਇਹ ਤੂੰ ਕੀ ਪੁੱਛ ਰਹੀ ਹੈ? ਸਰਦਾਰਨੀ ਨੇ ਕਿਹਾ। ਹਾਂ ਮਾਂ ਜੀ, ਅੱਜ ਮੈਂ ਆਪਣੇ ਚਾਚੇ ਤੋਂ ਨਹੀਂ, ਆਪਣੇ ਬਾਪ ਤੋਂ ਪੁੱਛ ਰਹੀ ਹਾਂ। ਇਹਨਾਂ ਨੂੰ ਹਮੇਸ਼ਾ ਇਤਰਾਜ਼ ਹੈ ਨਾ ਕਿ ਮੈਂ ਇਹਨਾਂ ਨੂੰ ਚਾਚਾ ਜੀ ਕਹਿੰਦੀ ਹਾਂ। ਅੱਜ ਮੈਂ ਦੇਖਦੀ ਹਾਂ ਕਿ ਇਹ ਬਾਪੂ ਜੀ ਬਣ ਕੇ ਆਪਣੀ ਧੀ ਦੇ ਸੁੱਖ ਲਈ ਕੀ ਸੋਚਦੇ ਨੇ। ਬਾਪੂ ਜਿੱਥੇ ਪਗੜੀ ਦੀ ਸ਼ਾਨ ਚਾਹੁੰਦਾ ਆ, ਉੱਥੇ ਧੀ ਦਾ ਸੁੱਖ ਵੀ ਚਾਹੁੰਦਾ ਆ। ਕਿਹਾ ਜਾਂਦਾ ਹੈ ਨਾ, ਮਾਪੇ ਕੁਮਾਪੇ ਨਹੀਂ ਹੁੰਦੇ, ਧੀਆਂ ਪੁੱਤ ਹੀ ਬਦਲ ਜਾਂਦੇ ਨੇ। ਜੋ ਮੇਰਾ ਬਾਪ ਚਾਹੇਗਾ ਅੱਜ ਉਹੀ ਹੋਵੇਗਾ। ਆਪਣੀ ਧੀ ਦਾ ਹੱਥ ਜਿਸ ਦੇ ਹੱਥ 'ਚ ਦੇਵੇਗਾ, ਮੈਂ ਉਸ ਦੇ ਨਾਲ ਤੁਰ ਜਾਵਾਂਗੀ, ਕਿਉਂਕਿ ਇਸ ਗੱਲ 'ਚ ਮੇਰਾ ਬਾਪ ਮੇਰਾ ਸੁੱਖ ਸਮਝਦਾ ਹੈ ਤੇ ਇਸ ਗੱਲ 'ਚ ਹੀ ਮੇਰਾ ਬਾਪ ਖੁਸ਼ ਹੈ। ਬੋਲੋ, ਕਿੱਥੇ ਕਰਨਾ ਚਾਹੁੰਦੇ ਹੋ ਮੇਰਾ ਵਿਆਹ? ਰੱਤੇ ਟਿੱਬੇ। ਪਰ ਉਹਨਾਂ ਦਾ ਤਾਂ ਲੜਕਾ ਮਰ ਚੁੱਕਿਆ ਹੈ, ਜਗਤਾਰ ਸਿੰਘ ਨੇ ਡਰ ਕੇ ਪੁੱਛਿਆ। ਹਾਂ, ਪਰ ਮੈਂ ਨੂਰੀ ਦੀ ਸ਼ਾਦੀ ਭਾਊ ਚੜ੍ਹਤ ਸਿੰਘ ਨਾਲ ਕਰਨਾ ਚਾਹੁੰਦਾ ਹਾਂ। ਹੈਂ? ਸਰਦਾਰਨੀ ਦੀ ਚੀਕ ਨਿਕਲ ਗਈ। ਨੂਰੀ ਚੁੱਪ ਸੀਗੀ। ਤੇਰਾ ਨਰਕਾਂ 'ਚ ਵਾਸਾ ਹੋਵੇ ਪਾਪੀਆ, ਜਗਤਾਰ ਸਿੰਘ ਦੀ ਬੈਠਿਆਂ ਨਹੀਂ ਬੈਠਦਿਆਂ ਨਹੀਂ ਡਿੱਗਦਿਆਂ ਚੀਕ ਨਿਕਲ ਗਈ ਸੀਗੀ। ਮੈਂ ਮਰ ਸਕਦੀ ਹਾਂ, ਪਰ ਇਹ ਨਹੀਂ ਹੋਣ ਦਿਆਂਗੀ। ਮੈਂ ਮਰਦਾਂ ਵਾਲਾ ਵਚਨ ਦੇ ਚੁੱਕਿਆ ਹਾਂ। ਜਬਰ ਜੰਗ ਸਿੰਘ ਮੇਰੀ ਖਾਤਰ ਮਰਿਆ ਏ। ਚੜ੍ਹਤ ਸਿੰਘ ਦਾ ਸਰਬੰਸ ਖਤਮ ਹੋ ਗਿਆ, ਉਹ ਸਵੇਰੇ ਢੁੱਕੇਗਾ। ਪਾਪੀਆ, ਇਹ ਤੂੰ ਸੋਚ ਕਿਵੇਂ ਲਿਆ? ਜਗਤਾਰ ਸਿੰਘ ਕਹਿ ਨਹੀਂ ਵਿਲਕ ਰਿਹਾ ਸੀ। ਨਹੀਂ ਬਾਪੂ ਜੀ, ਮੈਂ ਉੱਥੇ ਹੀ ਸ਼ਾਦੀ ਕਰਾਂਗੀ। ਮੈਂ ਤੁਹਾਡੇ ਤੇ ਆਪਣੀ ਮਾਤਾ ਅੱਗੇ ਹੱਥ ਜੋੜਦੀ ਹਾਂ ਕਿ ਮੇਰੇ ਨਵੇਂ ਬਾਪੂ ਜੀ ਦੇ ਹੁਕਮ ਦੀ ਪਾਲਣਾ ਕਰਨ ਦਿਓ। ਤੂੰ ਬੈਠਾ ਹੀ ਮੁੱਕ ਜਾਏਂ ਪਾਪੀਆ, ਸਰਦਾਰਨੀ ਕਹਿ ਰਹੀ ਸੀ। ਤਾਇਆ ਜੀ, ਤੇਜ ਨੂੰ ਖ਼ਬਰ ਭੇਜ ਦਿਓ ਕਿ ਉਹ ਬਰਾਤ ਲੈ ਕੇ ਨਾ ਆਵੇ। ਮੈਂ ਤੇਰਾ ਤਾਇਆ ਜੀ ਕਦੋਂ ਤੋਂ ਹੋ ਗਿਆ ਨੂਰੀ? ਜਦੋਂ ਤੋਂ ਮੇਰਾ ਨਵਾਂ ਬਾਪ ਮੇਰੇ ਦੁੱਖ ਸੁੱਖ ਦਾ ਦਾਅਵੇਦਾਰ ਬਣ ਗਿਆ ਆ। ਧੀਆਂ ਧਨ ਬੇਗਾਨਾ ਹੀ ਸਮਝਣਾ ਚਾਹੀਦਾ ਏ ਤਾਇਆ ਜੀ। ਇਹ ਤਾਇਆ ਵਾਰ-ਵਾਰ ਕਹਿ ਕੇ ਮੇਰਾ ਅਪਮਾਨ ਨਾ ਕਰ ਧੀਏ। ਮੈਂ ਤਾਂ ਖੜ੍ਹਾ ਖੜੋਤਾ ਹੀ ਮਰ ਗਿਆ। ਭਾਵੀ ਦੀ ਇਹ ਕੀ ਗਤੀ ਹੈ? ਮੇਰੀ ਭਗਤੀ 'ਚ ਕੋਈ ਖੋਟ ਰਹਿ ਗਈ ਰਿਹਾ ਜਾਂ ਤੇਰੇ ਕਰਮਾਂ 'ਚ ਫਰਕ ਆ? ਇੰਨੀ ਸੋਹਣੀ ਧੀ ਦੀ ਤਕਦੀਰ ਇੰਨੀ ਖੋਟੀ। ਬੱਸ ਬਾਪੂ। ਤਾਇਆ ਜੀ, ਰਾਤ ਵੱਡੀ ਹੋ ਗਈ ਹੈ, ਆਨੰਦ ਕਾਰਜ ਦੀ ਤਿਆਰੀ ਕਰੋ ਤਾਂ ਕਿ ਮੇਰੇ ਨਵੇਂ ਬਾਪੂ ਆਪਣੀ ਧੀ ਦਾ ਦਾਨ ਕਰਕੇ ਖੁਸ਼ ਹੋ ਸਕਣ। ਤੇਜ ਵੱਲ ਜੀਪ ਭੇਜ ਦੇਣੀ ਤਾਇਆ ਜੀ। ਨੂਰੀ ਦੂਜੇ ਕਮਰੇ ਵਿੱਚ ਚਲੀ ਗਈ ਸੀ। ਉਸ ਦੀਆਂ ਅੱਖਾਂ ਦੇ ਹੰਝੂ ਸੁੱਕ ਗਏ ਸਨ। ਉਸ ਨੇ ਆਪਣੇ ਖਿੱਲਰੇ ਵਾਲ ਸੰਭਾਲ ਲਏ ਸੀ। ਸਰਦਾਰਨੀ ਪੱਥਰ ਹੋਈ ਖੜ੍ਹੀ ਸੀਗੀ। ਜਗਤਾਰ ਸਿੰਘ ਪਾਗਲਾਂ ਵਾਂਗ ਝਾਕ ਰਿਹਾ ਸੀਗਾ। ਵਿਆਹ ਦੇ ਗੀਤ ਗੂੰਜਣੇ ਬੰਦ ਹੋ ਗਏ ਸਨ। ਕੋਈ ਗੱਲ ਨਹੀਂ ਕਰ ਰਿਹਾ ਸੀਗਾ। ਸਾਰੇ ਘਰ ਵਿੱਚ ਜਿਉਂ ਦਿਓ ਫਿਰ ਗਿਆ ਸੀਗਾ। ਸ਼ਾਇਦ ਕਿਸੇ ਨੇ ਵੀ ਖਾਧਾ ਪੀਤਾ ਨਹੀਂ ਸੀਗਾ। ਰਾਤ ਵੱਡੀ ਹੋ ਗਈ। ਪਿੰਡ ਸੌਂ ਚੁੱਕਿਆ ਸੀ। ਬੰਦੂਕ ਤੇ ਪੜਾਕਿਆਂ ਨਾਲ ਗਲੀਆਂ ਦੇ ਕੁੱਤੇ ਵੀ ਸਾਹ ਰੋਕੀ ਬੈਠੇ ਸਨ। ਨੂਰੀ ਆਪਣੇ ਕਮਰੇ 'ਚ ਵੱਡੇ ਸ਼ੀਸ਼ੇ ਸਾਹਮਣੇ ਬੈਠੀ ਸੀਗੀ। ਉਹਦਾ ਚਿਹਰਾ ਆਪਦਾ ਚਿਹਰਾ ਦੇਖ ਰਹੀ ਸੀਗੀ। ਮੱਥੇ ਦੀਆਂ ਰੇਖਾਂ ਪੜ੍ਹਨ ਦਾ ਯਤਨ ਕਰ ਰਹੀ ਸੀ। ਅਚਾਨਕ ਤੇਜਪਾਲ ਸਿੰਘ ਅੰਦਰ ਆ ਗਿਆ ਸੀਗਾ।
ਉਸ ਦੇ ਮੱਥੇ 'ਤੇ ਸਿਹਰਾ ਲਟਕ ਰਿਹਾ ਸੀਗਾ। ਸਿਹਰੇ ਅੰਦਰੋਂ ਖੁਸ਼-ਖੁਸ਼ ਉਸ ਦਾ ਚਿਹਰਾ ਨਜ਼ਰ ਆ ਰਿਹਾ ਸੀਗਾ। ਉਸ ਦੀਆਂ ਅੱਖਾਂ 'ਚ ਨੂਰੀ ਦੀ ਮੂਰਤ ਹੱਸ ਰਹੀ ਸੀ। ਉਸ ਨੇ ਅੱਗੇ ਵਧ ਕੇ ਨੂਰੀ ਨੂੰ ਛੂਹਣ ਦਾ ਯਤਨ ਕੀਤਾ। ਨਹੀਂ ਤੇਜ, ਮੈਨੂੰ ਮਤ ਛੂਹ। ਮੈਂ ਤੇਰੀ ਅਮਾਨਤ ਨਹੀਂ ਗੀ। ਮੈਂ ਕਿਸੇ ਤਾਕਤਵਰ ਦਾ ਸਮਾਨ ਹਾਂ। ਹਾਂ, ਸਮਾਨ ਜਿਹੜਾ ਜ਼ਿੰਦਾ ਨਹੀਂ ਹੁੰਦਾ। ਮਰਦਾਂ ਦੇ ਬਚਨ ਦੀ ਆਹੂਤੀ ਸਰਬੰਸ ਚਲਾਉਣ ਦਾ ਸਾਧਨ ਤੇਰੀ ਨੂਰੀ ਇਸ ਤੋਂ ਵੱਧ ਕੁਝ ਵੀ ਨਹੀਂ ਗੀ। ਤੂੰ ਮੈਨੂੰ ਭੁੱਲ ਜਾ, ਮੈਨੂੰ ਨਫ਼ਰਤ ਕਰ, ਬੇਵਫ਼ਾ ਕਹਿ। ਮੈਂ ਤੇਰੇ ਸੁਪਨੇ ਜਗਾਏ, ਸਜਾਏ ਤੇ ਹੀਰ ਵਾਂਗ ਦੂਜੇ ਦੀ ਡੋਲੀ ਚੜ੍ਹ ਗਈ ਆਂ। ਮੇਰੀ ਖੁਨਾਮੀ ਮੁਆਫ਼ੀ ਕਰਨ ਦੇ ਕਾਬਲ ਨਹੀਂ ਗੀ, ਪਰ ਤਦ ਵੀ ਮੈਨੂੰ ਮਾਫ਼ ਕਰ ਦੇ। ਮੈਂ ਤੇਰੀ ਨੂਰੀ ਹਾਂ ਜਿਸ ਨੂੰ ਤੂੰ ਪਿਆਰ ਕਰਦਾ ਹੈਂ, ਜਿਹੜੀ ਕਦੇ ਤੈਨੂੰ ਵੀ ਪਿਆਰ ਕਰਦੀ ਸੀਗੀ। ਜੇ ਮੈਂ ਤੈਨੂੰ ਪਿਆਰ ਨਹੀਂ ਕਰ ਸਕਦੀ, ਤੂੰ ਮੈਨੂੰ ਮਾਫ਼ ਤਾਂ ਕਰ ਹੀ ਸਕਦਾ ਹੈ ਨਾ? ਤੇਰਾ ਦਿਲ ਵਿਸ਼ਾਲ ਹੈ, ਪਿਆਰ ਕਰਨ ਵਾਲਿਆਂ ਦਾ ਦਿਲ ਵਿਸ਼ਾਲ ਹੁੰਦਾ ਹੈ। ਇਕਰਾਰ ਕਰਦੀ ਹਾਂ, ਕਿਸੇ ਜਨਮ ਜ਼ਰੂਰ ਤੇਰੀ ਬਣਾਂਗੀ। ਸ਼ਾਇਦ ਉਸ ਜਨਮ ਮੇਰੇ ਬਾਪੂ ਜੀ ਜਗਤਾਰ ਸਿੰਘ ਤਾਇਆ ਜੀ ਹੋਣਗੇ ਤੇ ਉਹ ਬਾਪੂ ਧੀ ਪਾਸੋਂ ਕੋਈ ਕੁਰਬਾਨੀ ਨਹੀਂ ਮੰਗੇਗਾ। ਬੱਸ ਹੁਣ ਮੈਨੂੰ ਮਾਫ਼ ਕਰ, ਮੈਨੂੰ ਕੁਰਬਾਨੀ ਲਈ ਤਿਆਰ ਹੋਣ ਦੇ। ਅਲਵਿਦਾ। ਨੂਰੀ ਕਹਿ ਰਹੀ ਸੀ। ਤੇਜਪਾਲ ਥਾਂ 'ਤੇ ਹੀ ਪਥਰਾਇਆ ਖੜ੍ਹਾ ਸੀਗਾ। ਉਸ ਦੇ ਚਿਹਰੇ ਦਾ ਸਿਹਰਾ ਝੜ ਜਿਹਾ ਗਿਆ ਸੀਗਾ। ਅੱਖਾਂ ਦਾ ਪਾਣੀ ਸੁੱਕ ਗਿਆ ਸੀ। ਥੋੜ੍ਹੀ ਦੇਰ ਮਗਰੋਂ ਚੁੱਪਚਾਪ ਉਹ ਪਰਤ ਗਿਆ। ਨੂਰੀ ਸ਼ੀਸ਼ੇ ਸਾਹਮਣੇ ਪਥਰਾਈ ਬੈਠੀ ਸੀਗੀ। ਚੁੱਪ ਰਾਤ ਸਵੇਰ 'ਚ ਬਦਲਣ ਲੱਗ ਪਈ ਸੀਗੀ। ਚੰਦ ਮੱਧਮ ਹੋਣ ਦੀ ਤਿਆਰੀ 'ਚ ਸੀਗਾ। ਚੜ੍ਹਦੇ ਵਾਲੇ ਪਾਸੇ ਸਿਤਾਰੇ ਮਿਟ ਕੇ ਰੋਸ਼ਨੀ ਜਿਹੀ ਬਣ ਗਏ ਸਨ। ਦੂਰ ਕਿਸੇ ਕੁੱਕੜ ਨੇ ਬਾਂਗ ਦਿੱਤੀ। ਸੁੱਤੇ ਜੀਵਨ 'ਚ ਹਰਕਤ ਆ ਗਈ ਸੀ। ਸ਼ੇਰ ਸਿੰਘ ਥਾਂ 'ਤੇ ਹੀ ਸਾਰੀ ਰਾਤ ਗੁੱਟ ਹੋਇਆ ਰਿਹਾ ਸੀਗਾ। ਸਰਦਾਰਨੀ ਕੰਧ ਨਾਲ ਢੋਅ ਲਾ ਕੇ ਅੱਧਮਰੀ ਜਿਹੀ ਬੇਸੁੱਧ ਬੈਠੀ ਸੀਗੀ। ਬਾਈ ਜਗਤਾਰ ਸਿਆਂ! ਖੂੰਜੇ ਲੱਗੇ ਖੜ੍ਹੇ ਸਾਰੇ ਰਾਤ ਦੇ ਲੱਕੜ ਹੋਏ ਜਗਤਾਰ ਸਿੰਘ ਦੇ ਕੰਨੀਂ ਆਵਾਜ਼ ਪਈ। ਸ਼ੇਰ ਸਿੰਘ ਉਸ ਨੂੰ ਬੁਲਾ ਰਿਹਾ ਸੀਗਾ। ਜੋ ਵੀ ਕਦੇ ਹੁੰਦਾ ਸੀਗਾ, ਪਰ ਸ਼ੇਰ ਦੀ ਅੱਧੀ ਆਵਾਜ਼ 'ਤੇ ਜਗਤਾਰ ਸਿੰਘ ਦੌੜ ਤੁਰਦਾ ਸੀਗਾ। ਆਇਆ ਸ਼ੇਰ ਸਿਆਂ! ਜਗਤਾਰ ਸਿੰਘ ਸੰਭਲਦਾ ਪਾਗਲਾਂ ਵਾਂਗ ਸ਼ੇਰ ਸਿੰਘ ਦੇ ਕਮਰੇ ਵੱਲ ਦੌੜਿਆ। ਕਾਕਾ ਬਰਾਤ ਲੈ ਕੇ ਛੇਤੀ ਆ ਸਕਦਾ ਆ? ਕਿਉਂ ਨਹੀਂ, ਸੂਰਜ ਚੜ੍ਹਨ ਤੋਂ ਪਹਿਲਾਂ ਆ ਸਕਦਾ ਆ। ਜਾ, ਜਾ ਕੇ ਲੈ ਆ। ਇੰਨੀ ਛੇਤੀ ਕਿਉਂ ਆ? ਭਾਊ ਸਿਹਰਾ ਬੰਨ੍ਹ ਕੇ ਜ਼ਰੂਰ ਆਏਗਾ। ਮੈਂ ਨਹੀਂ ਚਾਹੁੰਦਾ ਮੇਰੀ ਧੀ ਦੇ ਕਾਰਜ ਵਿੱਚ ਵਿਘਨ ਪਵੇ। ਮਗਰੋਂ ਜੋ ਵੀ ਹੋਵੇਗਾ ਨਜਿੱਠ ਲਵਾਂਗੇ। ਦਾਰੂ ਦੇ ਨਸ਼ੇ 'ਚ ਤਾਂ ਨਹੀਂ ਕਹਿ ਰਿਹਾ ਗਾ? ਸਰਦਾਰਨੀ ਪਾਸ ਆ ਚੁੱਕੀ ਸੀਗੀ। ਨਹੀਂ, ਨਸ਼ਾ ਉਤਰ ਗਿਆ ਹੈ। ਮੈਂ ਵਾਕਿਆ ਹੀ ਨਰਕਾਂ ਦਾ ਅਧਿਕਾਰੀ ਹਾਂ। ਕਦੇ ਪੁੰਨ ਦਾ ਕੰਮ ਨਹੀਂ ਕੀਤਾ ਗਾ। ਮਰਨ ਤੋਂ ਪਹਿਲਾਂ ਵੱਡਾ ਪੁੰਨ ਕਰ ਤਾਂ ਜਾਵਾਂ। ਬਾਪੂ ਜੀ! ਨੂਰੀ ਡਿਡਿਆ ਕੇ ਸ਼ੇਰ ਸਿੰਘ ਦੇ ਗਲ ਲੱਗ ਗਈ। ਉਹ ਧਾਹਾਂ ਮਾਰ-ਮਾਰ ਰੋ ਰਹੀ ਸੀ। ਜਗਤਾਰ ਸਿੰਘ ਤੇਜਪਾਲ ਦੇ ਪਿੰਡ ਤੁਰ ਗਿਆ ਸੀ। ਸਰਦਾਰਨੀ ਨੇ ਸਾਰਾ ਘਰ ਜਗਾ ਲਿਆ ਸੀ। ਉਹ ਖੁਸ਼ੀ 'ਚ ਉੱਡੀ ਫਿਰਦੀ ਸੀਗੀ। ਮੇਲ ਗੀਤ ਗਾਉਣ ਲੱਗ ਪਿਆ ਸੀ। ਅਖੰਡ ਪਾਠ ਚੱਲ ਰਿਹਾ ਸੀਗਾ। ਪਾਠ ਦੀ ਸਮਾਪਤੀ ਕਿੰਨੇ ਵਜੇ ਹੋ ਜਾਵੇਗੀ? ਸਰਦਾਰਨੀ ਨੇ ਪੁੱਛਿਆ। ਛੇ ਵਜੇ, ਭਾਈ ਨੇ ਦੱਸਿਆ। ਬੱਸ ਛੇ ਵਜੇ ਹੀ ਆਨੰਦ ਕਾਰਜ ਸ਼ੁਰੂ ਕਰਨੇ ਆ। ਸੱਤ ਬਚਨ ਸਰਦਾਰਨੀ ਜੀ। ਬੀਬੀ ਦੀ ਨਹਾਈ ਧੋਈ ਸ਼ੁਰੂ ਕਰੋ। ਉਹ ਸਭ ਹੋ ਰਿਹਾ ਹੈ। ਧੀਆਂ ਦਾਤੇ ਨੂੰ ਵੀ ਪਿਆਰੀਆਂ ਹੁੰਦੀਆਂ ਨੇ, ਕਰਮ ਸਿੰਘ ਨੇ ਸ਼ੇਰ ਸਿੰਘ ਪਾਸ ਆ ਕੇ ਕਿਹਾ ਸੀਗਾ। ਕਰਮ ਸਿਆਂ, ਤੁਸੀਂ ਲੋਕਾਂ ਨੇ ਮੈਨੂੰ ਘੋਰ ਪਾਪ ਕਰਨ ਤੋਂ ਬਚਾ ਲਿਆ। ਤੁਹਾਡੇ ਕੋਲ ਅਸਲੇ ਕਿੰਨੇ ਨੇ? ਬਹੁਤ ਆ, ਕਾਰਤੂਸ ਪੇਟੀਆਂ ਭਰੀਆਂ ਨੇ। ਪਰ ਕਿਉਂ? ਭਾਊ ਟਲਣ ਵਾਲਾ ਨਹੀਂ ਗਾ। ਭਾਊ ਦੀ ਮਾਂ ਦੀ।
ਪਤੰਗਿਆਂ ਵਾਂਗ ਉਡਾ ਦਿਆਂਗਾ। ਇਹ ਉਦੋਂ ਤੱਕ ਸੀਗਾ ਜਦ ਤੱਕ ਸਾਡਾ ਜੀਜਾ ਸਾਡੇ ਨਾਲ ਵਿੰਗਾ ਸੀਗਾ। ਸਾਲੇ ਭਣੋਈਏ ਨੇ ਵਰ੍ਹਿਆਂ ਮਗਰੋਂ ਘੁੱਟ ਕੇ ਜੱਫੀ ਪਾਈ ਸੀਗੀ। ਚੱਲ ਧੀਏ, ਨਹਾ ਕੇ ਤਿਆਰ ਹੋ, ਅੱਜ ਸਾਡੇ 'ਤੇ ਰੱਬ ਮਿਹਰਬਾਨ ਹੋ ਗਿਆ, ਕਰਮ ਸਿੰਘ ਨੇ ਕਿਹਾ। ਨੂਰੀ ਤੁਰ ਗਈ ਸੀਗੀ। ਸੂਰਜ ਚੜ੍ਹ ਗਿਆ, ਆਨੰਦ ਕਾਰਜ ਹੋ ਗਿਆ ਸੀਗਾ। ਮਾਮਿਆਂ ਦੇ ਪੁੱਤ ਭਰਾਵਾਂ ਨੇ ਨੂਰੀ 'ਤੇ ਫੁੱਲਾਂ ਦਾ ਮੀਂਹ ਵਰ੍ਹਾਇਆ ਸੀਗਾ। ਖੜ੍ਹੇ ਹੋ ਕੇ ਲੜਕੀ ਦਾ ਬਾਪ ਧੀ ਦਾ ਦਾਨ ਕਰੇ। ਸਾਰੇ ਸ਼ੇਰ ਸਿੰਘ ਵੱਲ ਝਾਕੇ ਸੀਗੇ। ਖੜ੍ਹੇ ਹੋ ਕੇ ਲੜਕੇ ਦਾ ਬਾਪ ਲੜਕੇ ਦਾ ਦਾਨ ਕਰੇ। ਲੜਕੇ ਦਾ ਬਾਪ ਕੰਬਦਾ ਕੰਬਦਾ ਖੜ੍ਹਾ ਹੋ ਗਿਆ। ਸ਼ੇਰ ਸਿਆਂ, ਖੜ੍ਹਾ ਹੋ ਭਾਈ, ਜਗਤਾਰ ਸਿੰਘ ਨੇ ਕਿਹਾ। ਧੀ ਦੇ ਬਾਪੂ ਨੂੰ ਖੜ੍ਹਾ ਹੋਣ ਵਾਸਤੇ ਕਿਹਾ ਏ, ਚਾਚੇ ਨੂੰ ਨਹੀਂ। ਤੂੰ ਨੂਰੀ ਦਾ ਅਸਲੀ ਬਾਪ ਹੈਂ, ਚੱਲ ਖੜ੍ਹਾ ਹੋ, ਸ਼ੇਰ ਸਿੰਘ ਨੇ ਜਗਤਾਰ ਸਿੰਘ ਨੂੰ ਕਿਹਾ ਤੇ ਬਾਹੋਂ ਫੜ ਕੇ ਖੜ੍ਹਾ ਕਰਨ ਦੀ ਕੋਸ਼ਿਸ਼ ਕੀਤੀ ਸੀਗੀ। ਨੂਰੀ ਭਿੱਜੀਆਂ ਤੇ ਖੁਸ਼ੀ ਖੁਸ਼ ਅੱਖਾਂ ਨਾਲ ਦੇਖ ਰਹੀ ਸੀਗੀ। ਨਾ ਭਾਈ, ਇਹ ਕੰਮ ਤੇਰਾ ਹੈ, ਜਗਤਾਰ ਸਿੰਘ ਅੱਖਾਂ ਪੂੰਝਦਾ ਕਹਿ ਰਿਹਾ ਸੀਗਾ। ਨਹੀਂ ਬਾਈ ਜੀ, ਮੈਂ ਸੱਚੇ ਦਿਲ ਨਾਲ ਅੱਜ ਨੂਰੀ ਤੇਰੀ ਝੋਲੀ ਪਾਉਂਦਾ ਹਾਂ, ਧੀ ਦਾ ਦਾਨ ਤੂੰ ਕਰ। ਸ਼ਾਬਾਸ਼ ਏ ਭਾਈ, ਬੱਲੇ ਬੱਲੇ, ਭਾਈ ਹੋਣ ਤਾਂ ਇਹੋ ਜਿਹੇ, ਭਾਈ ਹੋਣ ਤਾਂ ਇਹੋ ਜਿਹੇ, ਵਾਹ ਵਾਹ। ਜੈਕਾਰਿਆਂ ਵਿੱਚ ਬਦਲ ਗਈ ਸੀਗੀ। ਅਰਦਾਸ ਹੋਈ ਤੇ ਜੈਕਾਰਾ ਛੱਡਿਆ ਗਿਆ। ਬਾਹਰ ਭਾਊ ਸਿਹਰਾ ਬੰਨ੍ਹ ਕੇ ਢੁਕਿਆ ਖੜ੍ਹਾ ਸੀਗਾ। ਉਸ ਦੀ ਜੀਪ ਮਗਰ ਕਿੰਨੀਆਂ ਹੀ ਜੀਪਾਂ ਰੰਗ ਬਰੰਗੇ ਬਰਾਤੀਆਂ ਤੇ ਬੰਦੂਕਾਂ ਨਾਲ ਭਰੀਆਂ ਖੜ੍ਹੀਆਂ ਸਨ। ਘਰ ਦਾ ਵੱਡਾ ਦਰਵਾਜ਼ਾ ਬੰਦ ਸੀਗਾ। ਭਾਊ ਤੇ ਪਾਰਟੀ ਬਾਹਰ ਬੰਦੂਕਾਂ ਚਲਾ ਰਹੇ ਸਨ, ਗਾਲ੍ਹਾਂ ਕੱਢ ਰਹੇ ਸਨ ਤੇ ਲਲਕਾਰੇ ਮਾਰ ਰਹੇ ਸਨ। ਨੂਰੀ ਤੇ ਤੇਜਪਾਲ ਨੂੰ ਜੀਪ 'ਚ ਬਿਠਾ ਕੇ ਦੂਜੇ ਦਰਵਾਜ਼ਿਓਂ ਵਿਦਾ ਕਰ ਦਿੱਤਾ ਗਿਆ ਸੀਗਾ। ਸ਼ੇਰ ਸਿੰਘ ਤੇ ਉਸ ਦੇ ਸਾਲਿਆਂ ਨੇ ਬੰਦੂਕਾਂ ਭਰ ਕੇ ਦਰਵਾਜ਼ੇ ਦੀ ਛੱਤ 'ਤੇ ਗੋਲੀਆਂ ਲਾ ਲਈਆਂ ਗੋਡੀਆਂ ਲਾ ਲਈਆਂ ਸੀ। ਫਾਇਰ ਕਰਨੇ ਸ਼ੁਰੂ ਕਰ ਦਿੱਤੇ, ਪਰ ਅਚਾਨਕ ਭਾਊ ਨੇ ਜੀਪ ਮੋੜ ਕੇ ਲਾੜਾ ਲਾੜੀ ਦੀ ਜੀਪ ਮਗਰ ਲਾ ਲਈ ਸੀਗੀ। ਉਸ ਨੂੰ ਖ਼ਬਰ ਲੱਗ ਗਈ ਸੀ ਕਿ ਦੂਜੇ ਦਰਵਾਜ਼ੇ ਤੋਂ ਵਿਦਾਈ ਹੋ ਗਈ ਸੀਗੀ। ਚੱਕਾਂ ਤੋਂ ਬਾਹਰ ਪਿੰਡ ਦੀ ਜੂਹ ਖ਼ਤਮ ਹੋਣ ਤੋਂ ਪਹਿਲਾਂ ਭਾਊ ਨੇ ਲਾੜਾ ਲਾੜੀ ਦੀ ਜੀਪ ਘੇਰ ਲਈ ਸੀ। ਮੁੜ ਅਸੀਂ ਤਾਂ ਖਰਬੂਜ਼ਾ ਚੋਰੀ ਕਰਨ ਆਏ ਕਰਨ ਵਾਲੇ ਨੂੰ ਕਦੇ ਸੁੱਕਾ ਨਹੀਂ ਜਾਣ ਦਿੱਤਾ ਤੇ ਤੂੰ ਮੁੜ ਸਾਡੀ ਮੰਗ ਚੋਰੀ ਕਰਕੇ ਭੱਜਿਆ ਜਾਣ ਲੱਗਿਆ ਆਂ। ਤੈਨੂੰ ਭਾਊ ਚੜ੍ਹਤ ਸਿੰਘ ਦਾ ਕੋਈ ਡਰ ਨਹੀਂ ਸੀ? ਭਾਊ ਨੇ ਤੇਜਪਾਲ ਸਿੰਘ ਦੇ ਸੀਨੇ ਵਿੱਚ ਗੋਲੀ ਦਾਗ ਦਿੱਤੀ। ਤੇ ਨੱਡੀਏ, ਤੂੰ ਕਿੱਧਰ ਪਈ ਭੱਜਦੀ ਏਂ? ਤੇਰੀ ਸੁਹਾਗ ਰਾਤ ਤਾਂ ਮੁੜ ਭਾਊ ਚੜ੍ਹਤ ਸਿੰਘ ਨੇ ਅੱਜ ਮਨਾਣੀ ਸੀਗੀ। ਲਾਵਾਂ ਮੁੜ ਆਪਣੇ ਵਿਹੜੇ ਲੈ ਲਵਾਂਗੇ, ਉੱਥੇ ਕਿਹੜਾ ਗ੍ਰੰਥ ਸਾਹਿਬ ਹੈ ਨਹੀਂ ਗਾ। ਭਾਊ ਅੱਗੇ ਵਧ ਕੇ ਨੂਰੀ ਦੀ ਬਾਂਹ ਫੜਨ ਦੀ ਕੋਸ਼ਿਸ਼ ਕਰ ਰਿਹਾ ਸੀਗਾ। ਪਿੱਛੋਂ ਉਸ ਦੀ ਪਿੱਠ 'ਚ ਗੋਲੀ ਲੱਗੀ, ਜਿਸ ਨਾਲ ਉਹੀ ਤਖ਼ਤੇ ਵਾਂਗ ਧਰਤੀ 'ਤੇ ਡਿੱਗਿਆ। ਸ਼ੇਰ ਸਿੰਘ ਨੇ ਅੱਗੇ ਵਧ ਕੇ ਉਸ ਦੀ ਪਿੱਠ 'ਤੇ ਚੜ੍ਹ ਕੇ ਸਾਰੀਆਂ ਗੋਲੀਆਂ ਵਾਰੋ-ਵਾਰੀ ਭਾਊ ਤੋਂ ਪਾਰ ਕਰ ਦਿੱਤੀਆਂ। ਭਾਊ ਦਾ ਸਰੀਰ ਥਲ 'ਤੇ ਮਤੀਰੇ ਵਾਂਗ ਫਟ ਗਿਆ ਸੀਗਾ। ਇੱਕ ਹੀ ਵਾਰ ਉਸ ਦੀ ਛਾਤੀ ਦਾ ਖੂਨ ਧਰਤੀ 'ਤੇ ਡੁੱਲ੍ਹ ਗਿਆ ਸੀਗਾ। ਤੇਜਪਾਲ ਦਾ ਬੇਮੌਕਾ ਖੂਨ ਵਹਿ ਗਿਆ ਸੀਗਾ। ਉਸ ਦੀਆਂ ਨਬਜ਼ਾਂ ਟੁੱਟ ਗਈਆਂ ਸਨ ਤੇ ਅੱਖਾਂ ਖੜ੍ਹ ਗਈਆਂ ਸਨ। ਉਸ ਦਾ ਭੌਰ ਉੱਡ ਗਿਆ ਸੀਗਾ। ਨੂਰੀ ਧੀਏ, ਉੱਠ, ਜਗਤਾਰ ਸਿੰਘ ਆਪਣੀ ਧੀ ਨੂੰ ਉਠਾ ਰਿਹਾ ਸੀਗਾ, ਪਰ ਨੂਰੀ ਦੀ ਰੂਹ ਵੀ ਤੇਜਪਾਲ ਦੇ ਨਾਲ ਹੀ ਉੱਡ ਗਈ। ਜਗਤਾਰ ਸਿੰਘ ਦੀ ਰੱਬ ਜਿੱਡੀ ਭੁੱਬ ਨਿਕਲ ਗਈ ਸੀਗੀ। ਭਾਈ ਜਗਤਾਰ ਸਿਆਂ, ਹੁਣ ਮੈਨੂੰ ਫਾਹੇ ਤੋਂ ਨਾ ਬਚਾਈਂ, ਧੀਆਂ ਦੇ ਕਾਤਲ ਫਾਹੇ ਲੱਗਣੇ ਹੀ ਚਾਹੀਦੇ ਨੇ। ਸ਼ੇਰ ਸਿੰਘ ਥਾਣੇ ਵੱਲ ਤੁਰਿਆ ਜਾ ਰਿਹਾ ਸੀਗਾ। ਜਗਤਾਰ ਸਿੰਘ ਵੱਖੀਆਂ 'ਚ ਮੁੱਠੀਆਂ ਦੇਈ ਥਾਂ 'ਤੇ ਹੀ ਭੁੱਬਾਂ ਮਾਰ ਰਿਹਾ ਸੀਗਾ। ਸਾਰਾ ਚੱਕ ਅੱਗੜ ਪਿੱਛੇ ਜੂਹ ਵਿੱਚ ਜੂਹ ਵੱਲ ਨੂੰ ਭੱਜਿਆ ਆ ਰਿਹਾ ਸੀਗਾ।
ਸਰਦਾਰਨੀ ਦੁਹੱਥੜੀ ਪਿੱਟਦੀ ਆ ਰਹੀ ਸੀ। ਸੂਰਜ ਧਰਤੀ ਤੋਂ ਉੱਚਾ ਉੱਠ ਕੇ ਰੁਕ ਕੇ ਝਾਕ ਰਿਹਾ ਸੀਗਾ। ਚੌਗਿਰਦੇ ਵੈਣਾਂ ਦੀ ਆਵਾਜ਼ ਫੈਲ ਰਹੀ ਸੀਗੀ।